ਤੇ ਤੁਸੀਂ ਗੱਲਬਾਤ ਕਰ ਸਕਦੇ ਹੋ, ਜਾ ਕੇ ਸਟੋਰ ਤੇ ਦੇਖ ਸਕਦੇ ਹੋ ਕਿਹੜਾ ਮੀਟ ਖਰੀਦਣਾ ਤੇ ਕੁਆਲਿਟੀ ਬਹੁਤ ਵਧੀਆ। Captain Meat Shop, Fowler Auto Repair, unit ਬਾਰਾਂ, ਅਠੱਤਰ ਤੇਈ ਇੱਕ ਸੌ ਬੱਤੀ ਸਟਰੀਟ, ਛੇ ਸੌ ਚਾਰ ਦੋ ਸੌ ਇਕਵੰਜਾ ਤਰਵੰਜਾ ਸਤਵੰਜਾ। ਹਾਈਬ੍ਰਿਡ ਕਾਰਾਂ ਦੀ ਰਿਪੇਅਰ ਦੇ ਮਾਸਟਰ ਨੇ ਤੇ ਹੋਰ ਵੀ ਕੋਈ ਕਾਰ ਹੋਵੇ, ਨਵੇਂ ਟਾਇਰ, ਇੰਜਨ ਤੇ ਟਰਾਂਸਮਿਸ਼ਨ ਜੌਬਸ ਲਈ ਫਾਊਲਰ ਆਟੋ ਰਿਪੇਅਰ, ਫਾਊਲਰ। ਤੇ ਸਰਾਭਾ ਟਰੱਕ ਟ੍ਰੇਲਰ ਰਿਪੇਅਰ, ਟਰੱਕਾਂ ਤੇ ਟ੍ਰੇਲਰਾਂ ਦੀ ਰਿਪੇਅਰ ਤੁਸੀਂ ਕਰਾਉਣੀ ਆ ਤਾਂ ਸਰਾਭਾ ਟਰੱਕ ਟ੍ਰੇਲਰ ਨੂੰ ਯਾਦ ਰੱਖਿਓ। ਮੋਟਰ ਵਹੀਕਲ ਇੰਸਪੈਕਸ਼ਨ ਅਪਰੂਵਡ ਜਿਹੜੀ ਸਰਾਭਾ ਟਰੱਕ ਤੇ ਟ੍ਰੇਲਰ ਰਿਪੇਅਰ। ਅਮਿਤ ਅਮਰਤ ਦੇ ਨਾਲ ਛੇ ਸੌ ਚਾਰ ਛੇ ਸੌ ਅਠਵੰਜਾ ਪੈਂਤੀ, ਜੈਸ ਉਹਨਾਂ ਨਾਲ ਛੇ ਸੌ ਚਾਰ ਨੌ ਸੌ ਸੋਲਾਂ ਅਠਵੰਜਾ ਪੈਂਤੀ ਤੇ ਗੱਲਬਾਤ ਕਰ ਸਕਦੇ ਹੋ। Light House Bar and Grill Abbotsford ਦੇ ਵਿੱਚ, ਛੱਤੀ ਸੌ ਟਾਊਨ ਲਾਈਨ ਰੋਡ, ਦੋ ਸੌ ਦੋ ਨੰਬਰ ਯੂਨਿਟ, ਸੱਤ ਸੌ ਅਠੱਤਰ ਛੇ ਸੌ ਛਿਆਹਠ ਅਠੱਤਰ ਅਠਤਾਲੀ। ਚੌਦਾਂ ਨੜਿਨਵੇਂ ਦਾ ਲੰਚ ਦਾ ਬਫੇ ਹੈ ਗਿਆਰਾਂ ਤੋਂ ਢਾਈ ਵਜੇ ਤੱਕ। ਖਾਣੇ ਬੜੇ ਲਜ਼ੀਜ਼ ਨੇ, ਖਾਣਾ ਬਣਾਉਣ ਵਾਲੇ ਬਹੁਤ ਚੰਗੇ ਨੇ। Light House Bar and Grill ਸਵਾਦੀ ਖਾਣਾ ਬਣਾਉਂਦੇ, ਸੱਤ ਸੌ ਅਠੱਤਰ ਛੇ ਸੌ ਛਿਆਹਠ ਅਠੱਤਰ ਅਠਤਾਲੀ। ਤੇ ਅਗਲੇ ਸਪਾਂਸਰ ਨੇ Avatar Auto Care, B M W, Mercedes, Range Rover ਤੇ ਆਡੀ ਜਿਹੜੀਆਂ ਯੂਰਪੀਅਨ ਗੱਡੀਆਂ ਨੇ ਉਹਨਾਂ ਦੀ ਰਿਪੇਅਰ ਬੜੀ ਤਸੱਲੀ ਬਖਸ਼, ਡੀਟੇਲ ਵੀ ਕਰਦੇ ਨੇ, ਟਾਇਰ ਤੇ ਕਾਰ ਰੈਂਟਲ, ਦੋ ਸੌ ਛੱਤੀ ਪੰਜ ਸੌ ਅਠਾਨਵੇਂ ਛਿਆਸੀ ਵੀਹ। ਸਮੋਸਾ ਟਾਈਮਜ਼ ਇਲੈਵਨ ਸਵੀਟਸ, ਰਵੀ ਸੰਘੇੜਾ ਹੈ ਉਹਨਾਂ ਦੀ ਸ਼ਾਪ ਮਠਿਆਈ ਦੀ, ਛੱਬੀ ਸੌ ਤੀਹ ਸੀਡਰ ਪਾਰਕ ਪਲੇਸ, ਦੋ ਨੰਬਰ ਯੂਨਿਟ ਹੈ। ਹੁਣ ਖਾਣੇ ਤੁਹਾਡੇ ਲਈ ਬਣਾਉਂਦੇ ਆ, ਦੁਪਹਿਰ ਦੇ ਤੇ ਰਾਤ ਦਾ ਤੁਸੀਂ ਖਾਣਾ, ਰੋਟੀ, ਸਬਜ਼ੀਆਂ, ਦਾਲਾਂ ਆਰਡਰ ਕਰਨੀਆਂ ਨੇ, ਛੇ ਸੌ ਚਾਰ ਪੰਜ ਸੌ ਚਾਰ ਤਰਤਾਲੀ ਤਰਤਾਲੀ। ਸ਼ੁੱਧ ਵੈਸ਼ਨੂੰ ਢਾਬਾ ਸਰੀ 'ਚ ਖੁੱਲ੍ਹਿਆ, ਜਮਾਂ ਹੀ ਹਵੇਲੀ ਵਾਲਾ ਕਨਸੈਪਟ ਆ, ਦੇਸੀ ਘਿਓ 'ਚ ਖਾਣੇ ਬਣਦੇ ਆ। ਤੇ ਇੱਕ ਸੌ ਦੋ ਸਿਫਰ ਨੌ, ਇੱਕ ਜ਼ੀਰੋ ਦੋ ਜ਼ੀਰੋ ਨੌ ਕਿੰਗ ਜਾਰਜ ਬੁਲੇਵਾਰਡ ਤੇ ਤੁਸੀਂ ਸਰੀ ਦਾ ਸ਼ੁੱਧ ਵੈਸ਼ਨੂੰ ਢਾਬਾ, ਉੱਥੇ ਜਾ ਕੇ ਇੱਕ ਵਾਰ ਖਾਣਾ ਖਾ ਕੇ ਆਇਓ। ਨਵਕਿਰਨ ਸਿੰਘ ਪੱਤੀ ਜੀ, ਸਵਾਗਤ ਹੈ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ ਗਿੱਲ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ।
ਜ਼ਿਲ੍ਹਾ ਬਠਿੰਡੇ 'ਚ ਬੱਸ ਕਿੱਥੇ ਡਿੱਗੀ?
ਗਿੱਲ ਸਾਹਿਬ, ਇਹ ਸਰਦੂਲਗੜ੍ਹ ਤੋਂ ਬਠਿੰਡਾ ਜਾ ਰਹੀ ਸੀ ਬੱਸ, ਪਿੰਡ ਜੀਵਨ ਸਿੰਘ ਵਾਲਾ ਪੈਂਦਾ ਕੋਟ ਸ਼ਮੀਰ ਦੇ ਨੇੜੇ।
ਜੀ, ਹੂੰ
ਔਰ ਸਰਦੂਲਗੜ੍ਹ ਤੋਂ ਬਠਿੰਡਾ ਜਾ ਰਹੀ ਹੈ ਨਿਊ ਗੁਰੂ ਕਾਸ਼ੀ ਕੰਪਨੀ ਦੀ ਜਿਹੜੀ ਬੱਸ ਹੈ ਪ੍ਰਾਈਵੇਟ। ਅੱਜ ਦੁਪਹਿਰੇ ਦੋ ਵੱਜ ਕੇ ਵੀਹ ਮਿੰਟ ਦੇ ਕਰੀਬ ਬਠਿੰਡਾ ਜ਼ਿਲ੍ਹੇ ਦੇ ਪਿੰਡ ਜੀਵਨ ਸਿੰਘ ਵਾਲਾ ਤੇ ਕੋਟ ਸ਼ਮੀਰ ਦੇ ਵਿੱਚ ਲੰਘਦੇ ਗੰਦਾ ਨਾਲਾ ਜਿਹੜਾ ਲਸਾੜਾ ਡਰੇਨ ਦੇ ਵਿੱਚੋਂ ਪਲਟ ਗਈ, ਜਿਹਦੇ ਕਰਕੇ ਅੱਠ ਸਵਾਰੀਆਂ ਦੀ ਜਾਨ ਚਲੀ ਗਈ। ਇਹ ਪ੍ਰਾਈਵੇਟ ਬੱਸ ਸਰਦੂਲਗੜ੍ਹ ਤੋਂ ਤਲਵੰਡੀ ਸਾਬੋ ਰਾਹੀਂ ਜਿਹੜੀ ਆ ਉਹ ਬਠਿੰਡਾ ਜਾ ਰਹੀ ਸੀ। ਇਹਦੇ ਚ ਪੰਤਾਲੀ ਤੋਂ ਪੰਜਾਹ ਸਵਾਰੀਆਂ ਸੀ। ਹਾਲਾਂਕਿ ਮੀਂਹ ਪੈ ਰਿਹਾ ਸੀ ਉਦੋਂ, ਕਾਫੀ ਮੀਂਹ ਸੀ ਔਰ ਡਰੇਨ ਦੇ ਪੁਲ ਦੇ ਉੱਤੇ ਕੋਈ ਬਹੁਤੀ ਰੇਲਿੰਗ ਵੀ ਨਹੀਂ ਸੀ ਆਸੇ-ਪਾਸੇ, ਜਿਹਦੇ ਕਰਕੇ ਇਹ ਹਾਦਸਾ ਗਾ ਜਿਹੜਾ ਉਹ ਵਾਪਰਿਆ। ਆਸੇ-ਪਾਸੇ ਦੇ ਪਿੰਡਾਂ ਦੇ ਲੋਕਾਂ ਦੀ ਚੰਗੀ ਗੱਲ ਇਹ ਹੈ, ਜਿਵੇਂ ਆਪਣੇ ਪੰਜਾਬ ਨੂੰ ਇਹ ਬਖਸ਼ਿਸ਼ ਹੈ ਕਿ ਪੰਜਾਬ ਦੇ ਲੋਕ ਪਲਾਂ ਦੇ ਵਿੱਚ ਉੱਥੇ ਪਹੁੰਚ ਗਏ, ਕੋਈ ਪੌੜੀ ਲੈ ਕੇ ਪਹੁੰਚ ਗਿਆ, ਕੋਈ ਲਾਸ਼ ਲੈ ਕੇ ਪਹੁੰਚ ਗਿਆ, ਕਿਸੇ ਵੱਲੋਂ ਜਿਹੜਾ ਗਾ ਉਹ ਟਰੈਕਟਰ ਟਰਾਲੀ ਦਾ ਪ੍ਰਬੰਧ ਕੀਤਾ ਗਿਆ, ਕੋਈ ਗੱਡੀ ਲੈ ਕੇ ਪਹੁੰਚ ਗਿਆ, ਐਂਬੂਲੈਂਸਾਂ ਪਹੁੰਚ ਗਈਆਂ।
ਹੂੰ ਹੂੰ
ਲੋਕਾਂ ਨੇ ਰਾਹਤ ਕਾਰਜ ਉੱਥੇ ਪ੍ਰਸ਼ਾਸਨ ਦੇ ਆਉਣ ਤੋਂ ਪਹਿਲਾਂ ਹੀ ਚਲਾਤੇ ਸੀ। ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਬੱਸ ਦੇ ਵਿੱਚੋਂ ਲੋਕਾਂ ਨੂੰ ਜਿਉਂਦੇ ਕੱਢ ਲਿਆ। ਪੰਤਾਲੀ ਪੰਜਾਹ ਸਵਾਰੀਆਂ ਸੀ, ਫਿਰ ਵੀ ਅੱਠ ਲੋਕਾਂ ਦੀ ਮੌਤ ਆ ਗਈ ਜਿਹੜੀ ਉਹ ਹੋਈ ਹੈ। ਜਿਹੜੇ ਅੱਠ ਜਣਿਆਂ ਦੀ ਮੌਤ ਹੋਈ ਆ, ਉਹਦੇ ਚ ਇੱਕ ਦੋ ਸਾਲ ਦੀ ਮਾਸੂਮ ਬੱਚੀ ਹੈ ਤੇ ਪੱਚੀਆਂ ਤੀਹਾਂ ਸਾਲਾਂ ਦੀਆਂ ਤਿੰਨ ਕੁੜੀਆਂ ਨੇ ਤੇ ਅੱਠ ਮੌਤਾਂ ਜਿਹੜੀਆਂ ਉਹ ਹੋਈਆਂ ਨੇ, ਕੁਛ ਗੰਭੀਰ ਜ਼ਖਮੀ ਹੋਏ ਨੇ। ਸੋ ਬੜੀ ਮੰਦਭਾਗੀ ਖਬਰ ਹੈ ਇਹ ਜਿਹੜੀ ਪੰਜਾਬ ਦੇ ਵਿੱਚ ਵਾਪਰੀ ਹੈ। ਇਸ ਤੋਂ ਪਹਿਲਾਂ ਵੀ ਕਈ ਵਾਰ ਇੱਦਾਂ ਦੇ ਹਾਦਸੇ ਨੇ ਜਿਹੜੇ ਪੰਜਾਬ ਦੇ ਵਿੱਚ ਉਹ ਹੋ ਚੁੱਕੇ ਨੇ, ਲੇਕਿਨ ਸਾਡੀਆਂ ਡਰੇਨਾਂ ਦੇ ਉੱਤੇ ਉਸ ਰੂਪ ਦੇ ਪ੍ਰਬੰਧ ਨਹੀਂ ਕੀਤੇ ਗਏ। ਸੜਕਾਂ ਦੇ ਉੱਤੇ ਪ੍ਰਾਈਵੇਟ ਕੰਪਨੀਆਂ ਨੇ ਟੋਲ ਪਲਾਜ਼ੇ ਤਾਂ ਬਣਾਤੇ, ਟੋਲ ਪਲਾਜ਼ਿਆਂ ਦੇ ਨਾਲ ਚੰਗੇ ਲੋਕਾਂ ਦੀਆਂ ਜੇਬਾਂ ਦੇ ਉੱਤੇ ਰਗੜੇ ਜ਼ਰੂਰ ਚਾੜਤੇ, ਪਰ ਜਿਹੜੇ ਡਰੇਨਾਂ ਦੇ ਪੁਲ ਨੇ, ਨਹਿਰਾਂ ਦੇ ਪੁਲ ਨੇ, ਉਹ ਉਹ ਉਸ ਰੂਪ ਦੇ ਨਹੀਂ ਬਣਾਏ। ਦੂਸਰੀ ਗੱਲ ਜਿਹੜੀ ਵੱਡੀ ਆ ਉਹ ਇਹ ਹੈ ਕਿ ਪ੍ਰਾਈਵੇਟ ਬੱਸਾਂ ਨੇ ਜਿਹੜੀਆਂ, ਉਹਨਾਂ ਕੋਲੇ ਟਾਈਮ ਖਿੱਚਵੇਂ ਹੁੰਦੇ ਨੇ ਔਰ ਉਹ ਖਿੱਚ ਖਿੱਚ ਡੱਕਰ ਡੱਕਰ ਬੱਸਾਂ ਜਿਹੜੇ ਰੂਪ ਰੂਪ ਦੇ ਨਾਲ ਡੱਕਰਦੇ ਨੇ, ਜਿਵੇਂ ਸਵਾਰੀਆਂ ਨੂੰ ਵੀ ਕਹਿੰਦੇ ਨੇ ਬਹਿ ਜਾਓ ਛੇਤੀ ਦੇ ਕੇ, ਔਰ ਉਹ ਵੀ ਇੱਕ ਕਾਰਨ ਜਿਹੜਾ ਉਹ ਬਣਦਾ ਗਾ।
ਹੂੰ
ਇਸੇ ਤਰ੍ਹਾਂ ਦਾ ਅੱਜ ਇੱਕ ਹੋਰ ਹਾਦਸਾ ਗਾ ਜਿਹੜਾ ਉਹ ਪਟਿਆਲਾ ਦੇ ਨੇੜੇ ਵਾਪਰਿਆ ਗਾ। ਉੱਥੇ ਵੀ ਪਿੰਡ ਬਖਸ਼ੀ ਵਾਲਾ ਕੋਲ ਜਿਹੜਾ ਲਾ ਯੂਨੀਵਰਸਿਟੀ ਨੇੜੇ ਇੱਕ ਤੇਜ਼ ਰਫ਼ਤਾਰ ਸਵਿਫਟ ਕਾਰ ਬੇਕਾਬੂ ਹੋ ਕੇ ਦਰਖਤ 'ਚ ਵੱਜੀ ਹੈ, ਉਹਦੇ ਚਾਲਕ ਦੀ ਮੌਤ ਹੋਈ ਹੈ। ਕਾਰ 'ਚ ਸਵਾਰ ਦੋ ਜਣੇ ਉਹਦੇ ਸਾਥੀ ਨੇ ਜਿਹੜੇ ਉਹ ਗੰਭੀਰ ਜ਼ਖਮੀ ਹੋਏ ਨੇ। ਜੀ
ਸਰਦਾਰ ਡੱਲੇਵਾਲ ਦੀ ਦਿਓ ਜੀ ਖਬਰ।
ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਸਿਹਤ ਕਮਜ਼ੋਰ ਆ, ਉਹਨਾਂ ਦਾ ਮਰਨ ਵਰਤ ਦੂਜੇ ਮਹੀਨੇ 'ਚ ਜਾ ਪਹੁੰਚਿਆ। ਅੱਜ ਬੱਤੀਵਾਂ ਦਿਨ ਸੀ, ਬੱਤੀ ਦਿਨ ਉਹਨਾਂ ਨੂੰ ਪੂਰੇ ਹੋ ਗਏ ਮਰਨ ਵਰਤ ਨੂੰ, ਔਰ ਤੇਤੀਵਾਂ ਦਿਨ ਜਿਹੜਾ ਉਹ ਚੜ੍ਹਨ ਵਾਲਾ ਗਾ। ਤਾਂ ਇਹ ਜਿਹੜੀ ਸਥਿਤੀ ਹੈ ਕਿ ਇੱਕ ਸੱਤਰਾਂ ਸਾਲਾਂ ਤੋਂ ਵੱਧ ਉਮਰ ਦਾ ਬਜ਼ੁਰਗ ਜਿਹੜਾ ਕੈਂਸਰ ਵਰਗੀ ਲਾਇਲਾਜ ਬਿਮਾਰੀ ਦਾ ਵੀ ਪੀੜਤ ਹੈ, ਔਰ ਉਹ ਬਜ਼ੁਰਗ ਲਗਾਤਾਰ ਤਿਲ ਤਿਲ ਕੇ ਮਰ ਰਿਹਾ, ਨਾ ਕੇਂਦਰ ਸਰਕਾਰ ਨੂੰ ਕੋਈ ਫਿਕਰ ਹੈ, ਨਾ ਪੰਜਾਬ ਸਰਕਾਰ ਨੂੰ ਕੋਈ ਫਿਕਰ ਹੈ। ਔਰ ਤੁਸੀਂ ਦੇਖੋ ਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਹੁਣ ਪਾਣੀ ਪੀਣਾ ਵੀ ਬੰਦ ਕਰਤਾ, ਦੋ ਦਿਨ ਹੋ ਗਏ, ਕਿਉਂਕਿ ਉਹ ਪਹਿਲਾਂ ਇਕੱਲਾ ਪਾਣੀ ਪੀ ਰਹੇ ਸੀਗੇ, ਪਰ ਹੁਣ ਜਦੋਂ ਪਾਣੀ ਪੀਂਦੇ ਨੇ ਤਾਂ ਪਾਣੀ ਪੀਣ ਦੇ ਨਾਲ ਵੀ ਉਹਨਾਂ ਨੂੰ ਉਲਟੀ ਆਉਂਦੀ ਆ, ਜਿਹਦੇ ਕਰਕੇ ਉਹਨਾਂ ਨੇ ਪਾਣੀ ਵੀ ਪੀਣਾ ਬੰਦ ਕਰਤਾ। ਇਹ ਸਥਿਤੀ ਬਣੀ ਹੋਈ ਆ ਉਹਨਾਂ ਦੀ। ਅੱਜ ਇੱਕ ਰਿਪੋਰਟ ਜਨਤਕ ਕੀਤੀ ਗਈ ਹੈ ਜਿਹਦੇ 'ਚ ਉਹਨਾਂ ਦਾ ਕੀਟੋਨ ਲੈਵਲ ਹੈਗਾ ਜਿਹੜਾ ਉਹ ਪੰਜ ਪੁਆਇੰਟ ਅੱਠ ਸਰਕਾਰੀ ਡਾਕਟਰਾਂ ਦੀ ਰਿਪੋਰਟ ਅਨੁਸਾਰ ਦੱਸਿਆ ਗਿਆ ਹੈਗਾ, ਜਿਹੜਾ ਕਿ ਦੋ ਤੋਂ ਥੱਲੇ ਰਹਿਣਾ ਬਹੁਤ ਜ਼ਰੂਰੀ ਆ। ਤਾਂ ਉਹਨਾਂ ਦੇ ਸਰੀਰ ਦੇ ਵਿੱਚ ਇਨਫੈਕਸ਼ਨ ਫੈਲ ਰਹੀ ਆ ਔਰ ਡਾਕਟਰ ਸਵੈਮਾਨ ਹੋਰਾਂ ਦੀ ਜਿਹੜੀ ਟੀਮ ਉੱਥੇ ਬੈਠੀ ਆ ਉਹ ਦੱਸ ਰਹੀ ਆ ਕਿ ਸਰੀਰ ਸਰੀਰ ਨੂੰ ਖਾ ਰਿਹਾ, ਉਹਨਾਂ ਨੂੰ ਕਿਸੇ ਵੀ ਸਮੇਂ ਹਾਰਟ ਅਟੈਕ ਆ ਸਕਦਾ ਹੈ, ਉਹਨਾਂ ਦੇ ਲਿਵਰ ਦੇ ਵਿੱਚ ਸਮੱਸਿਆ ਬਹੁਤ ਜ਼ਿਆਦਾ ਇਨਫੈਕਸ਼ਨ ਫੈਲ ਚੁੱਕੀ ਹੈ ਔਰ ਉਹਨਾਂ ਦੀਆਂ ਕਿਡਨੀਆਂ ਕੰਮ ਕਰਨਾ ਬੰਦ ਕਰ ਸਕਦੀਆਂ ਨੇ। ਪਰ ਸਰਕਾਰਾਂ ਇਸ ਵਿਸ਼ੇ ਦੇ ਉੱਤੇ ਅਜੇ ਤੱਕ ਕੋਈ ਤਵੱਜੋ ਨਹੀਂ ਦੇ ਰਹੀਆਂ। ਦੂਜਾ ਪੁਆਇੰਟ ਗਿੱਲ ਸਾਹਿਬ ਵਿੱਚ ਇਹ ਹੈ ਕਿ ਕੇਂਦਰ ਸਰਕਾਰ ਖੁਦ ਦਖਲਅੰਦਾਜ਼ੀ ਕਰਨ ਦੀ ਬਜਾਏ ਹੁਣ ਇਹ ਮਸਲਾ ਅਦਾਲਤ ਦੇ ਵਿੱਚ ਹੈ। ਸੁਪਰੀਮ ਕੋਰਟ 'ਚ ਅੱਜ ਸੁਣਵਾਈ ਹੋਈ, ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਉੱਥੇ ਘੇਰ ਲਿਆ ਕਿ ਤੁਸੀਂ ਕਿਉਂ ਨਹੀਂ ਕੁਝ ਕਰ ਰਹੇ। ਸੁਪਰੀਮ ਕੋਰਟ ਅਸਲ ਦੇ ਵਿੱਚ ਇਹਨੂੰ ਇਸ ਰੂਪ ਦੇ ਵਿੱਚ ਨਹੀਂ ਦੇਖ ਰਹੀ ਕਿ ਇਹ ਮਸਲਾ ਕਿਸਾਨਾਂ ਦੀਆਂ ਮੰਗਾਂ ਦਾ। ਸੁਪਰੀਮ ਕੋਰਟ ਇਹਨੂੰ ਇਸ ਰੂਪ 'ਚ ਨਹੀਂ ਦੇਖ ਰਹੀ ਕਿ ਕਿਸਾਨਾਂ ਦਾ ਰੌਲਾ ਕੇਂਦਰ ਸਰਕਾਰ ਨਾਲ। ਸੁਪਰੀਮ ਕੋਰਟ ਇਹਨੂੰ ਲਾਅ ਐਂਡ ਆਰਡਰ ਦੇ ਮਸਲੇ ਤੋਂ ਦੇਖ ਰਹੀ ਆ ਕਿ ਪੰਜਾਬ ਦੀ ਹੱਦ ਦੇ ਵਿੱਚ ਇੱਕ ਬਜ਼ੁਰਗ ਮਰਨ ਵਰਤ ਦੇ ਉੱਤੇ ਬੈਠਾ ਔਰ ਪੰਜਾਬ ਸਰਕਾਰ ਕਿਉਂ ਨਹੀਂ ਉਸ ਨੂੰ ਚੱਕ ਕੇ ਹਸਪਤਾਲ ਦਾਖਲ ਕਰਵਾ ਰਹੀ। ਸੁਪਰੀਮ ਕੋਰਟ ਇਹਨੂੰ ਜਸਟ ਲਾਅ ਐਂਡ ਆਰਡਰ ਦੇ ਮਸਲੇ ਤੋਂ ਦੇਖ ਰਹੀ ਆ। ਔਰ ਇਸ ਮਸਲੇ ਤੇ ਹਰਿਆਣੇ ਦੀ ਸਰਕਾਰ ਤੇ ਕੇਂਦਰ ਸਰਕਾਰ, ਉਹਨਾਂ ਦੇ ਵਕੀਲ ਸੁਪਰੀਮ ਕੋਰਟ ਦੇ ਵਿੱਚ ਕਹਿ ਰਹੇ ਨੇ ਕਿ ਇਹ ਤਾਂ ਜੀ ਪੰਜਾਬ ਸਰਕਾਰ ਦਾ ਇਸ਼ੂ ਹੈ, ਪੰਜਾਬ ਸਰਕਾਰ ਤਾਂ ਇਹ ਤੁਹਾਡੀ ਅਦਾਲਤ ਦੀ ਗੱਲ ਵੀ ਨਹੀਂ ਮੰਨ ਰਹੀ। ਉਹਦੇ ਤੇ ਕੰਟੈਂਪਟ ਆਫ ਕੋਰਟ ਆ ਜਿਹੜਾ, ਉਹਦਾ ਪੰਜਾਬ ਸਰਕਾਰ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਹਮਣਾ ਕਰਨਾ ਪੈ ਰਿਹਾ। ਕੱਲ੍ਹ ਨੂੰ ਫੇਰ ਇਸ ਵਿਸ਼ੇ ਦੀ ਸੁਣਵਾਈ ਹੋਊਗੀ। ਅੱਜ ਪੰਜਾਬ ਦੇ ਡਾਕਟਰਾਂ ਦੀ ਇੱਕ ਟੀਮ ਜਿਹੜੀ ਰਜਿੰਦਰਾ ਹਸਪੀਟਲ ਪਟਿਆਲਾ ਹੈ, ਉੱਥੋਂ ਡਾਕਟਰਾਂ ਦੀ ਇੱਕ ਟੀਮ ਗਈ ਸੀ ਔਰ ਉਹਦੇ ਨਾਲ ਪੁਲਿਸ ਅਧਿਕਾਰੀ ਡੀ ਸੀ ਵੀ ਗਏ ਸੀ, ਹਰਪਾਲ ਸਿੰਘ ਚੀਮਾ ਜਿਹੜੇ ਫਾਈਨਾਂਸ ਮਿਨਿਸਟਰ ਨੇ ਉਹ ਵੀ ਗਏ ਸੀ ਡੱਲੇਵਾਲ ਹੋਰਾਂ ਕੋਲੇ। ਔਰ ਇਹਨਾਂ ਨੇ ਕਿਹਾ ਕਿ ਸਾਡੇ ਤੇ ਸੁਪਰੀਮ ਕੋਰਟ ਦਾ ਬਹੁਤ ਦਬਾਅ ਆ ਡੱਲੇਵਾਲ ਸਾਹਿਬ ਨੂੰ ਕਿ ਤੁਸੀਂ ਮਰਨ ਵਰਤ ਬੇਸ਼ੱਕ ਜਾਰੀ ਰੱਖੋ, ਪਰ ਤੁਸੀਂ ਡਰਿਪ ਲਵਾ ਲਓ, ਗਲੂਕੋਜ਼ ਜਿਹੜਾ ਉਹ ਤੁਸੀਂ ਨਾੜੀਆਂ ਰਾਹੀਂ ਅਸੀਂ ਦੇਣਾ ਤੁਹਾਨੂੰ ਸ਼ੁਰੂ ਕਰ ਦਿੰਦੇ ਹਾਂ, ਤੁਹਾਡਾ ਸੰਘਰਸ਼ ਹੋਰ ਲੰਬਾ ਚੱਲ ਜਾਊਗਾ। ਲੇਕਿਨ ਡੱਲੇਵਾਲ ਹੋਰਾਂ ਨੇ ਔਰ ਉਹਨਾਂ ਦੇ ਸਾਥੀਆਂ ਨੇ ਇਹ ਗੱਲ ਮੰਨਣ ਤੋਂ ਇਨਕਾਰ ਕਰਤਾ। ਹੁਣ ਕੱਲ੍ਹ ਨੂੰ ਕੋਈ ਫੈਸਲਾ ਆ ਸਕਦਾ। ਇੱਕ ਮਸਲਾ ਇੱਥੇ ਗਿੱਲ ਸਾਹਿਬ ਇਹ ਬਣਿਆ ਹੋਇਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ 'ਚ ਹੈ ਨਹੀਂ। ਐਡਾ ਵੱਡਾ ਇਸ਼ੂ ਹੈ, ਸੁਪਰੀਮ ਕੋਰਟ 'ਚ ਲਗਾਤਾਰ ਸੁਣਵਾਈ ਹੋ ਰਹੀ ਆ ਔਰ ਭਗਵੰਤ ਮਾਨ ਜੀ ਆਸਟ੍ਰੇਲੀਆ ਗਏ ਹੋਏ ਆ, ਸੋ ਉਹ ਆ ਰਹੇ ਨੇ ਜੀ ਔਰ ਕੱਲ੍ਹ ਨੂੰ ਉਹ ਆਉਣਗੇ, ਫਿਰ ਪੰਜਾਬ ਸਰਕਾਰ ਡਿਸਕਸ ਕਰੂ ਡੱਲੇਵਾਲ ਸਾਹਿਬ ਦਾ ਮਸਲਾ, ਸੁਪਰੀਮ ਕੋਰਟ 'ਚ ਵੀ ਰਿਪਲਾਈ ਕਰਨਾ, ਕੀ ਡਿਸੀਜਨ ਲੈਂਦੀ ਆ ਉਹ ਦੇਖਣਾ।
ਹੂੰ
ਉਹ ਪੰਜਾਬ ਸਰਕਾਰ ਹੁਣ ਇਹ 'ਚ ਫਸੀ ਨਜ਼ਰ ਆ ਰਹੀ ਆ। ਜੇ ਤਾਂ ਪੰਜਾਬ ਸਰਕਾਰ ਇਸ ਵਿਸ਼ੇ 'ਚ ਸੁਪਰੀਮ ਕੋਰਟ ਦੇ ਵਿੱਚ ਜਾਂਦੀ ਹੈ, ਜਿਵੇਂ ਕੱਲ੍ਹ ਨੂੰ ਸੁਣਵਾਈ ਹੈ, ਤਾਂ ਉੱਥੇ ਇਹਨਾਂ ਨੂੰ ਝਾੜ ਪੈਣ ਵਾਲੀ ਹੈ ਵੀ ਤੁਸੀਂ ਕਰ ਕਿਉਂ ਨਹੀਂ ਰਹੇ ਕੁਛ। ਜੇ ਉੱਥੋਂ ਡੱਲੇਵਾਲ ਸਾਹਿਬ ਨੂੰ ਚੱਕਣ ਜਾਂਦੇ ਨੇ ਤਾਂ ਉੱਥੇ ਕਿਸਾਨਾਂ ਦੇ ਵਿਰੋਧ ਦਾ ਬਹੁਤ ਵੱਡਾ ਸਾਹਮਣਾ ਕਰਨਾ ਪਊ। ਕਿਸਾਨ ਕਹਿੰਦੇ ਅਸੀਂ ਚੱਕਣ ਨਹੀਂ ਦਿੰਦੇ ਔਰ ਪੰਜਾਬ ਸਰਕਾਰ ਦੇ ਲਈ ਸਥਿਤੀ ਹੈ ਜਿਹੜੀ ਉਹ ਚੁਣੌਤੀਪੂਰਨ ਬਣੀ ਹੋਈ ਹੈ ਜੀ।
ਅੱਛਾ ਜੀ, ਡੇਰਾ ਬਿਆਸ ਦੇ ਮੁਖੀ ਵੱਲੋਂ ਜਥੇਦਾਰ ਹਰਪ੍ਰੀਤ ਸਿੰਘ ਨਾਲ ਬੰਦ ਕਮਰਾ ਮੀਟਿੰਗ ਕੀਤੀ ਗਈ ਹੈ। ਇਹ ਕਾਹਦੀਆਂ ਮੀਟਿੰਗਾਂ ਹੋਈ ਜਾਂਦੀਆਂ ਨੇ? ਉਹਨਾਂ ਦਾ ਆਪਣਾ ਕੰਮ ਹੈ, ਕੌਮ ਸਿੱਖ ਧਰਮ ਦਾ ਆਪਣਾ ਕੰਮ ਹੈ, ਇਹ ਮੀਟਿੰਗਾਂ ਕਾਹਦੀਆਂ ਕਰੀ ਜਾਂਦੇ ਨੇ ਸਾਡੇ ਜਥੇਦਾਰ?
ਬਿਲਕੁਲ ਜੀ, ਇਹ ਗੱਲ ਸਮਝੋ ਬਾਹਰ ਕਿ ਡੇਰਾ ਰਾਧਾ ਸੁਆਮੀ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਦੇ ਵੱਲੋਂ ਤਖਤ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਘੰਟੇ ਤੋਂ ਵੀ ਵੱਧ ਸਮਾਂ ਬੰਦ ਕਮਰਾ ਮੀਟਿੰਗ ਕੀਤੀ ਗਈ ਹੈ। ਵੱਡੀ ਗੱਲ ਇਹ ਹੈ ਕਿ ਮੀਟਿੰਗ ਕਰਾਉਣ ਦੀ ਭੂਮਿਕਾ ਸਾਬਕਾ ਅਕਾਲੀ ਮੰਤਰੀ ਸੁਰਜੀਤ ਸਿੰਘ ਰੱਖੜਾ ਨੇ ਨਿਭਾਈ ਆ ਔਰ ਰੱਖੜਾ ਵੀ ਉੱਥੇ ਮੌਜੂਦ ਸੀ।
ਹੂੰ
ਇਹ ਤੋਂ ਪਹਿਲਾਂ ਵੀ ਇੱਕ ਵਾਰ ਗੱਲ ਚੱਲੀ ਸੀ ਕਿ ਰੱਖੜਾ ਪਰਿਵਾਰ, ਕਿਉਂਕਿ ਰੱਖੜਾ ਪਰਿਵਾਰ ਨਰਿੰਦਰ ਮੋਦੀ ਹੋਰਾਂ ਦੇ ਬਹੁਤ ਨੇੜੇ ਆ, ਰੱਖੜਾ ਪਰਿਵਾਰ ਭਾਜਪਾ ਦੇ ਬਹੁਤ ਨੇੜੇ ਆ। ਆਪਾਂ ਨੂੰ ਪਤਾ ਕਿ ਅਮਰੀਕਾ ਕਣੀਓ ਇਹਨਾਂ ਦੀ ਤਾਰ ਜੁੜਦੀ ਆ। ਰੱਖੜਾ ਪਰਿਵਾਰ ਨੇ ਅਕਾਲੀ ਦਲ ਦੀ ਵੀ ਕੋਸ਼ਿਸ਼ ਕਰੀ ਸੀਗੀ ਭਾਜਪਾ ਦੇ ਨਾਲ ਨਾਤਾ ਜੁੜੇ, ਲੇਕਿਨ ਹੁਣ ਕੱਲ ਪਤਾ ਲੱਗਿਆ ਸੀਗਾ ਕਿ ਬਠਿੰਡਾ ਗੋਨਿਆਣਾ ਰੋਡ ਦੇ ਉੱਤੇ ਜਿਹੜਾ ਰਾਧਾ ਸੁਆਮੀ ਮੁਖੀ ਨੇ ਗੁਰਿੰਦਰ ਢਿੱਲੋਂ, ਉਹਨਾਂ ਦਾ ਹੈਲੀਕਾਪਟਰ ਉਤਰਿਆ ਔਰ ਉੱਥੋਂ ਉਹਨਾਂ ਦਾ ਹੈਲੀਕਾਪਟਰ ਦੇ ਉੱਤਰ ਕੇ ਉਹ ਕਾਰ ਦੇ ਰਾਹੀਂ ਜਥੇਦਾਰ ਹਰਪ੍ਰੀਤ ਸਿੰਘ ਹੋਰਾਂ ਦੇ ਕੋਲ ਪਹੁੰਚੇ ਔਰ ਉੱਥੇ ਉਹਨਾਂ ਨੇ ਇੱਕ ਘੰਟੇ ਦੇ ਲਗਭਗ ਬੰਦ ਕਮਰਾ ਮੀਟਿੰਗ ਕੀਤੀ। ਗਿਆਨੀ ਹਰਪ੍ਰੀਤ ਸਿੰਘ ਜੀ ਜਦੋਂ ਤੋਂ ਉਹਨਾਂ ਦੇ ਸਾਢੂ ਨੇ, ਜਿਹੜਾ ਬਾਰਾਂ ਸਾਲ ਪੁਰਾਣਾ ਸਾਢੂ ਹੈ, ਉਹਨੇ ਇਲਜ਼ਾਮ ਲਾਏ ਨੇ। ਉਸ ਤੋਂ ਬਾਅਦ ਐਸ ਜੀ ਪੀ ਸੀ ਨੇ ਉਹਨਾਂ ਦੇ ਉੱਤੇ ਇੱਕ ਇਨਕੁਆਇਰੀ ਕਮੇਟੀ ਬਣਾਈ ਸੀ ਔਰ ਉਸ ਉਹਨਾਂ ਦੀਆਂ ਸੇਵਾਵਾਂ ਪੰਦਰਾਂ ਦਿਨਾਂ ਦੇ ਲਈ ਪੋਸਟਪੋਨ ਕੀਤੀਆਂ ਗਈਆਂ ਨੇ। ਇਸ ਕਰਕੇ ਉਹ ਨਾਰਾਜ਼ ਚੱਲ ਰਹੇ ਨੇ। ਅਜਿਹੇ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ ਜਿਹੜੇ ਡੇਰਾ ਬਿਆਸ ਮੁਖੀ ਗੁਰਿੰਦਰ ਸਿੰਘ ਢਿੱਲੋਂ ਦੀ ਮੀਟਿੰਗ ਦੇ ਕਈ ਸਿੱਟੇ ਕੱਢੇ ਜਾ ਰਹੇ ਨੇ ਔਰ ਇਹਦੇ ਤੇ ਕਈ ਗੱਲਾਂ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਐਸ ਜੀ ਪੀ ਸੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਵੀ ਪਿਛਲੇ ਦਿਨੀ 'ਚ ਰੱਖੀ ਗਈ ਸੀ, ਜਿਹੜੀ ਪੋਸਟਪੋਨ ਕਰਕੇ ਹੁਣ ਤੀਹ ਦਸੰਬਰ ਨੂੰ ਰੱਖੀ ਹੋਈ ਹੈ। ਤੀਹ ਦਸੰਬਰ ਨੂੰ ਉਹ ਮੀਟਿੰਗ ਵੀ ਹੋਣੀ ਹੈ ਐਸ ਜੀ ਪੀ ਸੀ ਦੀ। ਉਦੋਂ ਪਹਿਲਾਂ ਗੁਰਿੰਦਰ ਢਿੱਲੋਂ ਹੋਰਾਂ ਦਾ ਜਿਹੜਾ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਾ ਕੇ ਮਿਲਣਾ, ਉਹ ਕਈ ਸਵਾਲ ਨੂੰ ਜਨਮ ਦੇ ਰਿਹਾ। ਪਿਛਲੇ ਦਿਨਾਂ ਦੇ ਵਿੱਚ ਇਹੀ ਗੁਰਿੰਦਰ ਸਿੰਘ ਢਿੱਲੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਹੋਰਾਂ ਨੂੰ ਵੀ ਮਿਲੇ ਸੀ ਔਰ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਗੂ ਬਲਜੀਤ ਸਿੰਘ ਦਾਦੂਵਾਲ ਹੋਰਾਂ ਨਾਲ ਵੀ ਇਹਨਾਂ ਦੀਆਂ ਮਿਲਣੀਆਂ ਹੁੰਦੀਆਂ ਰਹੀਆਂ ਨੇ ਔਰ ਭਾਜਪਾ ਨਾਲ ਵੀ ਕਿਸੇ ਨਾ ਕਿਸੇ ਰੂਪ 'ਚ ਇਹਨਾਂ ਦੀ ਨੇੜਤਾ ਰਹੀ ਹੈ। ਸੋ ਇਹਦੇ ਤੇ ਕਈ ਚਰਚਾਵਾਂ ਨੇ ਜਿਹੜੀਆਂ ਉਹ ਚੱਲ ਰਹੀਆਂ ਕਿ ਮੁਲਾਕਾਤ ਤੇ ਮੀਟਿੰਗਾਂ ਦਾ ਸਿਲਸਿਲਾ ਕਿਉਂ ਹੈ, ਇਹਦੇ ਕੀ ਕਾਰਨ ਨੇ। ਕਦੇ ਭਾਜਪਾ ਦੇ ਵੱਡੇ ਲੀਡਰ ਗੁਰਿੰਦਰ ਸਿੰਘ ਢਿੱਲੋਂ ਨੂੰ ਮਿਲਣ ਆ ਜਾਂਦੇ ਨੇ ਤੇ ਕਦੇ ਗੁਰਿੰਦਰ ਸਿੰਘ ਢਿੱਲੋਂ ਸਾਡੇ ਜਥੇਦਾਰ ਸਾਹਿਬਾਨ ਨੂੰ ਜਾਂ ਅਕਾਲੀ ਆਗੂਆਂ ਨੂੰ ਮਿਲਣ ਚਲੇ ਜਾਂਦੇ ਨੇ। ਜੀ
ਅੱਛਾ ਜੀ, ਅਗਲੀ ਗੱਲ, ਕੇਂਦਰ ਸਰਕਾਰ ਦਿਹਾਤੀ ਵਿਕਾਸ ਫੰਡ ਨਹੀਂ ਦਿੰਦੀ, ਸੂਬੇ ਦਾ ਬੁਰਾ ਹਾਲ ਹੈ। ਅੱਜ ਇਹ ਵੀ ਪਤਾ ਲੱਗਿਆ ਵੀ ਬਿਜਲੀ ਬੋਰਡ ਦਾ ਬਹੁਤ ਬਿੱਲ ਭੁਗਤਾਨ ਕਰਨਾ, ਜਿਹਦੇ ਕਰਕੇ ਕਹਿੰਦੇ ਮੁੱਖ ਮੰਤਰੀ ਸਾਹਿਬ ਆਸਟ੍ਰੇਲੀਆ ਗਏ ਹੋਏ ਨੇ। ਆਸਟ੍ਰੇਲੀਆ ਨਾਲ ਊਂ ਵੀ ਤਿਉ ਆ ਉਹਨਾਂ ਦਾ। ਅਤੇ ਇਹ ਹੁਣ ਫਿਰ ਸੂਬਾ ਚੱਲੂ ਕਿਵੇਂ? ਸਾਢੇ ਤਿੰਨ ਪੌਣੇ ਚਾਰ ਲੱਖ ਕਰੋੜ ਦਾ ਕਰਜ਼ਾ ਅਤੇ ਧੜੀ ਨਹੀਂ ਧਰਨ ਦਿੰਦੇ ਕੇਂਦਰ ਵਾਲੇ। ਉਹਨਾਂ ਨੂੰ ਇਹ ਹੈ ਵੀ ਸਤਾਈ 'ਚ ਸਾਡੀ ਸਰਕਾਰ ਬਣ ਜੇ ਕਰਜ਼ੇ ਲਾਹ ਦਿਆਂਗੇ। ਇੱਧਰ ਨੂੰ ਗੱਲ ਜਾ ਰਹੀ ਹੈ ਲੱਗਦਾ।
ਬਾਕੀ ਜੀ ਜਿਹੜਾ ਦਿਹਾਤੀ ਵਿਕਾਸ ਫੰਡ ਹੈ, rural development fund R D F, ਇਹ ਪੰਜਾਬ ਸਰਕਾਰ ਨੂੰ ਪਿਛਲੇ ਕਈ ਸਾਲਾਂ ਦਾ ਮਿਲਿਆ ਨਹੀਂ। ਇਹ ਆਰ ਡੀ ਐਫ ਫੰਡ ਹੁੰਦਾ ਵੀ ਜਿਹੜਾ ਪੰਜਾਬ ਦਾ ਮੰਡੀਕਰਨ ਬੋਰਡ ਹੈ, ਪੰਜਾਬ ਦਾ ਮੰਡੀਕਰਨ ਸਿਸਟਮ ਹੈ, ਉੱਥੇ ਜਿੰਨਾ ਸਾਡਾ ਝੋਨਾ ਵਿਕਦਾ, ਜਿੰਨੀ ਸਾਡੀ ਕਣਕ ਵਿਕਦੀ ਆ, ਉੱਤੇ ਜਿਹੜਾ ਟੈਕਸ ਲੱਗਦਾ ਉਹਦਾ ਇੱਕ ਹਿੱਸਾ ਰੂਰਲ ਡਿਵੈਲਪਮੈਂਟ ਫੰਡ ਦੇ ਰੂਪ 'ਚ ਸਾਡੀ ਪੰਜਾਬ ਸਰਕਾਰ ਨੂੰ ਮੁੜ ਕੇ ਆਉਂਦਾ। ਪੰਜਾਬ ਸਰਕਾਰ ਉਹ ਰੂਰਲ ਡਿਵੈਲਪਮੈਂਟ ਫੰਡ ਦਾ ਜਿਹੜਾ ਪੈਸਾ ਹੈਗਾ ਉਹਨੂੰ ਮੰਡੀਆਂ ਦੇ ਲਈ ਲਾਉਂਦੀ ਆ ਔਰ ਜਿਹੜੀਆਂ ਲਿੰਕ ਰੋਡ ਨੇ ਪੰਜਾਬ ਦੇ ਵਿੱਚ ਉਹਨਾਂ ਨੂੰ ਬਣਾਉਣ ਦੇ ਲਈ ਔਰ ਉਹਨਾਂ ਦੀ ਮੁਰੰਮਤ ਦੇ ਲਈ, ਪੈਚ ਅਪ ਦੇ ਲਈ ਲਾਉਂਦੀ ਆ। ਲੇਕਿਨ ਪੰਜਾਬ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਕੇਂਦਰ ਸਰਕਾਰ ਨੇ ਰੂਰਲ ਡਿਵੈਲਪਮੈਂਟ ਫੰਡ ਦਾ ਧੇਲਾ ਵੀ ਨਹੀਂ ਦਿੱਤਾ। ਪੰਜਾਬ ਸਰਕਾਰ ਨੇ ਬਹੁਤ ਕੋਸ਼ਿਸ਼ ਕੀਤੀ, ਲਗਭਗ ਗਿੱਲ ਸਾਹਿਬ ਅੱਠ ਹਜ਼ਾਰ ਕਰੋੜ ਰੁਪਈਆ ਜਿਹੜਾ ਉਹ ਦਿਹਾਤੀ ਵਿਕਾਸ ਫੰਡ ਦਾ ਸੈਂਟਰ ਕਣੀ ਰੋਕਿਆ ਪਿਆ ਪੰਜਾਬ ਦਾ, ਜਿਹੜਾ ਅੱਠ ਹਜ਼ਾਰ ਕਰੋੜ ਰੁਪਈਆ ਦਿੱਤਾ ਨਹੀਂ ਜਾ ਰਿਹਾ।
ਹੂੰ
ਔਰ ਪੰਜਾਬ ਸਰਕਾਰ ਨੇ ਪਹਿਲਾਂ ਇਹਨਾਂ ਨੂੰ ਚਿੱਠੀਆਂ ਲਿਖੀਆਂ, ਖੱਤ ਲਿਖੇ, ਉਹਦੇ 'ਚ ਕੁਛ ਨਾ ਬਣਿਆ। ਫਿਰ ਪੰਜਾਬ ਸਰਕਾਰ ਸੁਪਰੀਮ ਕੋਰਟ ਚਲੀ ਗਈ, ਸੁਪਰੀਮ ਕੋਰਟ 'ਚ ਵੀ ਕੁਛ ਨਹੀਂ ਬਣਿਆ। ਹੁਣ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਰਾਜ ਸਭਾ ਮੈਂਬਰ ਬਿਕਰਮਜੀਤ ਸਿੰਘ ਸਾਹਨੀ ਜਿਹੜੇ ਨੇ ਉਹ ਹੋਰ ਆਗੂਆਂ ਨੂੰ ਲੈ ਕੇ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੂੰ ਮਿਲੇ। ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੂੰ ਮਿਲ ਕੇ ਉਹਨਾਂ ਨੇ ਮੰਗ ਕੀਤੀ ਕਿ ਪੰਜਾਬ ਦਾ ਬੁਰਾ ਹਾਲ ਹੋਇਆ ਪਿਆ, ਰੂਰਲ ਡਿਵੈਲਪਮੈਂਟ ਫੰਡ ਆ ਜਿਹੜਾ ਸਾਨੂੰ ਦਿਓ। ਔਰ ਉਹਨਾਂ ਨੇ ਕਿਹਾ ਕਿ ਅਪ੍ਰੈਲ ਤੱਕ ਕੇਂਦਰ ਵੱਲ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਦਾ ਉਹ ਛੇ ਹਜ਼ਾਰ ਸੱਤ ਸੌ ਸਤਾਹਠ ਕਰੋੜ ਰੁਪਈਆ, ਮੰਡੀ ਵਿਕਾਸ ਫੰਡ ਦਾ ਇੱਕ ਹਜ਼ਾਰ ਪੰਜ ਸੌ ਸੋਲਾਂ ਕਰੋੜ ਰੁਪਈਆ ਗਾ ਜਿਹੜਾ ਉਹ ਰਹਿੰਦਾ, ਟੋਟਲ ਅੱਠ ਹਜ਼ਾਰ ਕਰੋੜ ਰੁਪਈਆ ਬਣਦਾ। ਜੇ ਕੇਂਦਰ ਵੱਲ N H M, S S A, ਰਮਸਾ ਤੇ ਹੋਰ ਫੰਡ ਜੋੜ ਲਈਏ, ਲਗਭਗ ਤੇਰਾਂ ਹਜ਼ਾਰ ਕਰੋੜ ਰੁਪਈਆ ਗਾ ਜਿਹੜਾ ਉਹ ਸੈਂਟਰ ਪੰਜਾਬ ਦਾ ਰੋਕੀ ਬੈਠਾ ਵੀ ਅਸੀਂ ਨਹੀਂ ਤੁਹਾਨੂੰ ਦਿੰਦੇ। ਔਰ ਪੰਜਾਬ ਸਰਕਾਰ ਬਾਰ-ਬਾਰ ਜਾ ਰਹੀ ਹੈ ਕਿ ਸਾਡਾ R D F, M D F ਤਾਂ ਘੱਟੋ ਘੱਟ ਕਰ ਦਿਓ। ਇਹਨਾਂ ਦੋਵਾਂ ਫੰਡਾਂ ਦੀ ਦਰ ਪਹਿਲਾਂ ਇਹਨਾਂ ਨੇ ਘਟਾ ਕੇ ਦੋ ਪਰਸੈਂਟ ਕਰਤੀ ਸੀ, ਪਹਿਲਾਂ ਵੱਧ ਸੀ। ਤਾਂ ਇਹ ਜਿਹੜਾ ਪੰਜਾਬ ਦੇ ਵਿੱਚ ਲਿੰਕ ਸੜਕਾਂ ਨਹੀਂ ਬਣ ਰਹੀਆਂ, ਉੱਨੀ ਸੌ ਤੋਂ ਵੱਧ ਮੰਡੀਆਂ ਨੇ ਪੰਜਾਬ ਦੇ ਵਿੱਚ, ਉਹਨਾਂ ਦਾ ਸਿਸਟਮ ਨਹੀਂ ਚੱਲ ਰਿਹਾ, ਤਾਂ ਪੰਜਾਬ ਦਾ ਬੁਰਾ ਹਾਲ ਹੋਇਆ ਪਿਆ। ਔਰ ਉਹਨਾਂ ਵੱਲੋਂ ਨਾ ਦਿਹਾਤੀ ਵਿਕਾਸ ਫੰਡ ਦਿੱਤਾ ਜਾ ਰਿਹਾ ਤੇ ਨਾ ਦੂਜੇ ਫੰਡ ਦਿੱਤੇ ਜਾ ਰਹੇ ਨੇ। ਹੁਣ ਇਹ ਸਿੱਧੇ ਤੌਰ ਦੇ ਉੱਤੇ ਸਟੇਟਾਂ ਦੇ ਸੰਬੰਧਾਂ ਦੇ ਵਿੱਚ ਦਖਲਅੰਦਾਜ਼ੀ ਹੈ। ਉਹ 'ਚ ਗਿੱਲ ਸਾਹਿਬ ਉਹ ਕਹਿੰਦੇ ਕੀ ਆ ਵੀ ਕਿਉਂ ਨਹੀਂ ਦਿੰਦੇ? ਕਹਿੰਦੇ ਤੁਸੀਂ ਖਰਚਣੇ ਨਹੀਂ ਆਉਂਦੇ ਤੁਹਾਨੂੰ, ਤੁਸੀਂ ਖਰਚਦੇ ਨਹੀਂ ਢੰਗ ਨਾਲ। ਹੁਣ ਪੰਜਾਬ ਸਰਕਾਰ ਨੇ ਵੀ ਕੁਛ ਕੁੱਡਰ ਕੰਮ ਜਿਹੜੇ ਕੀਤੇ ਨੇ, ਜਿਵੇਂ ਉਹਨਾਂ ਨੇ ਜਿਹੜਾ ਸਿਹਤ ਵਿਭਾਗ ਨੂੰ ਐਨ ਐਚ ਐਮ ਤਹਿਤ ਪੈਸਾ ਮਿਲਦਾ ਸੀ ਰੋਕ ਲਿਆ। ਇਹ ਕਹਿੰਦੇ ਜੀ ਤੁਸੀਂ ਕਿਉਂ ਰੋਕ ਲਿਆ? ਉਹ ਕਹਿੰਦੇ ਤੁਸੀਂ ਨਾਂ ਬਦਲ ਕੇ ਆਮ ਆਦਮੀ ਕਲੀਨਿਕ ਕਿਉਂ ਰੱਖਿਆ? ਤਾਂ ਇਸ ਬਿਨਾਹ ਦੇ ਉੱਤੇ ਪੰਜਾਬ ਦਾ ਹਜ਼ਾਰਾਂ ਕਰੋੜ ਰੁਪਈਆ ਰੋਕੀ ਬੈਠੇ ਨੇ ਵੀ ਜਾਂ ਤਾਂ ਇਹਦਾ ਨਾਂ ਬਦਲੋ, ਨਹੀਂ ਅਸੀਂ ਪੈਸੇ ਨਹੀਂ ਦਿੰਦੇ। ਸੇਮ ਗੱਲ ਰੂਰਲ ਡਿਵੈਲਪਮੈਂਟ ਫੰਡ ਦੀ ਆ। ਹੁਣ ਇਹ ਸਟੇਟਾਂ ਦੇ ਜਿਹੜਾ ਫੈਡਰਲ ਢਾਂਚਾ ਹੈ, ਫੈਡਰਲ ਢਾਂਚੇ ਨੂੰ ਜਿਹੜਾ ਖਤਮ ਕਰਨ ਵਾਲੀ ਪਾਲਿਸੀ ਹੈ ਔਰ ਸਟੇਟ ਗੌਰਮੈਂਟਾਂ ਤੋਂ ਹਰੇਕ ਚੀਜ਼ ਖੋਹ ਲੈਣ ਦੀ ਪਾਲਿਸੀ ਹੈ ਜਿਹੜੀ ਸੈਂਟਰ ਦੀ, ਉਹ ਸਿੱਧੇ ਰੂਪ 'ਚ ਨਜ਼ਰ ਆ ਰਹੀ ਹੈ। ਜੀ
ਸ਼੍ਰੀ ਫਤਿਹਗੜ੍ਹ ਸਾਹਿਬ ਦੀ ਸਭਾ ਜੀ, ਕਹਿੰਦੇ ਅੱਜ ਮੀਂਹ ਪੈਂਦਾ, ਕੁਦਰਤ ਵੀ ਰੋਂਦੀ ਹੈ ਪੰਜਾਬ ਦੇ ਵਿੱਚ। ਜਿਹੜੀ ਪੂਰੀ ਸਭਾ ਦਾ ਆਖਰੀ ਦਿਨ ਸੀ ਜੀ ਅੱਜ।
ਵਾਕਈ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਜਿਹੜੀ ਸਾਲਾਨਾ ਸ਼ਹੀਦੀ ਸਭਾ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਦੇ ਵਿੱਚ ਅਖੰਡ ਪਾਠ ਸਾਹਿਬ ਆਰੰਭ ਹੋਏ ਸੀ, ਅੱਜ ਭੋਗ ਪਾਏ ਗਏ ਨੇ ਔਰ ਸਭਾ ਦੇ ਵਿੱਚ ਲੱਖਾਂ ਸ਼ਰਧਾਲੂਆਂ ਨੇ ਜਿਹੜਾ ਗੁਰਦੁਆਰਾ ਸਾਹਿਬ ਨਤਮਸਤਕ ਹੋ ਕੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਹੈ ਔਰ ਉੱਥੇ ਕਾਫੀ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤ ਹੈਗੀ ਜਿਹੜੀ ਉਹ ਸ਼ਾਮਲ ਹੋਈ ਹੈ। ਔਰ ਤੀਜੇ ਦਿਨ ਅੱਜ ਜਿਹੜਾ ਸਤਾਈ ਦਸੰਬਰ ਨੂੰ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਨਗਰ ਕੀਰਤਨ ਵੀ ਸਜਾਇਆ ਗਿਆ, ਜੋ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਜਾ ਕੇ ਸੰਪੰਨ ਹੋਇਆ। ਤਾਂ ਇਸ ਤਰੀਕੇ ਦੇ ਨਾਲ ਗਿੱਲ ਸਾਹਿਬ ਵੱਡੀ ਗਿਣਤੀ ਦੇ ਵਿੱਚ ਸੰਗਤ ਹੈਗੀ ਜਿਹੜੀ ਉਹ ਪਹੁੰਚੀ ਹੈ। ਉਧਰੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੇ ਵੱਲੋਂ ਵੀ ਅੱਜ ਵੀਰ ਬਾਲ ਦਿਵਸ ਮਨਾਇਆ ਗਿਆ ਸੈਂਟਰ ਪੱਧਰ ਦੇ ਉੱਤੇ। ਹਾਲਾਂਕਿ ਇਹਦੇ ਨਾਮ ਨੂੰ ਲੈ ਕੇ ਜਿਹੜਾ ਕਈ ਵਿਵਾਦ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹ ਛਿੜੇ ਹੋਏ ਨੇ, ਲੇਕਿਨ ਉਹਨਾਂ ਦੇ ਵੱਲੋਂ ਵੀ ਵੀਰ ਬਾਲ ਦਿਵਸ ਹੈਗਾ ਜਿਹੜਾ ਉਹ ਮਨਾਇਆ ਗਿਆ। ਸੋ ਕਾਫੀ ਗਿਣਤੀ ਦੇ ਵਿੱਚ ਸੰਗਤ ਹੈਗੀ ਜਿਹੜੀ ਉੱਥੇ ਪਹੁੰਚੀ ਹੈ ਜੀ। ਜੀ
ਅਖੀਰਲੀ ਖਬਰ, ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਹੋਣੀ ਪੂਰੇ ਹੋ ਗਏ, ਉਹਨਾਂ ਦੇ ਬਾਰੇ।
ਹਾਂਜੀ, ਡਾਕਟਰ ਮਨਮੋਹਨ ਸਿੰਘ ਹੋਰਾਂ ਦਾ ਬਾਨਵੇਂ ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੋ ਗਿਆ। ਪਾਕਿਸਤਾਨ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀ। ਪਾਕਿਸਤਾਨ ਦੇ ਵਿੱਚ ਉਹ ਪੜ੍ਹੇ ਸੀ, ਬੇਸਿਕ ਐਜੂਕੇਸ਼ਨ ਉਹਨਾਂ ਨੇ ਪਾਕਿਸਤਾਨ ਦੇ ਵਿੱਚ ਹਾਸਲ ਕੀਤੀ ਸੀ ਔਰ ਪਾਕਿਸਤਾਨ ਤੋਂ ਉਹਨਾਂ ਦਾ ਪਰਿਵਾਰ ਉੱਨੀ ਸੌ ਸੰਤਾਲੀ ਦੀ ਵੰਡ ਸਮੇਂ ਜਦੋਂ ਡਾਕਟਰ ਮਨਮੋਹਨ ਸਿੰਘ ਪੰਦਰਾਂ ਸਾਲ ਦੇ ਸੀਗੇ, ਉਹ ਪੰਜਾਬ ਆ ਗਿਆ ਸੀ। ਪੰਜਾਬ ਦੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਵਸ ਗਿਆ ਪਰਿਵਾਰ। ਉੱਥੋਂ ਮਨਮੋਹਨ ਸਿੰਘ ਹੋਰਾਂ ਨੇ ਅੰਮ੍ਰਿਤਸਰ ਸਾਹਿਬ, ਹੁਸ਼ਿਆਰਪੁਰ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ 'ਚ ਪੜ੍ਹਾਈ ਕੀਤੀ। ਫਿਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਪ੍ਰੋਫੈਸਰ ਦੇ ਤੌਰ ਤੇ ਉਹਨਾਂ ਨੇ ਪੜ੍ਹਾਇਆ। ਉਸ ਤੋਂ ਬਾਅਦ ਉਹ ਸੈਂਟਰ ਸਰਕਾਰ ਦੇ ਵਿੱਚ ਵੀ ਕੁਝ ਸਮਾਂ ਜਿਹੜਾ ਵੱਖ-ਵੱਖ ਅਹੁਦਿਆਂ ਦੇ ਉੱਤੇ ਰਹੇ ਤੇ ਫਿਰ ਉਹ I M F, World Bank ਯਾਨੀ ਕਿ ਅਮਰੀਕਾ ਦੇ ਵਿੱਚ ਨੌਕਰੀ ਦੇ ਲਈ ਜਿਹੜਾ ਉਹ ਚਲੇ ਗਏ। ਔਰ ਉੱਨੀ ਸੌ ਨੱਬੇ ਦੇ ਵਿੱਚ ਜਦੋਂ ਦੇਸ਼ ਦੇ ਵਿੱਚ ਗਲੋਬਲਾਈਜੇਸ਼ਨ, ਲਿਬਰਲਾਈਜੇਸ਼ਨ, ਪ੍ਰਾਈਵੇਟਾਈਜੇਸ਼ਨ ਦੀਆਂ ਪਾਲਿਸੀਆਂ ਅਮਰੀਕਾ ਵੱਲੋਂ ਥੋਪੀਆਂ ਗਈਆਂ, ਤਾਂ ਉਦੋਂ ਮਨਮੋਹਨ ਸਿੰਘ ਨੂੰ ਜਿਹੜਾ ਉਹ ਪੈਰਾਸ਼ੂਟ ਦੇ ਰਾਹੀਂ ਫਾਈਨਾਂਸ ਮਿਨਿਸਟਰ ਦੇ ਅਹੁਦੇ ਦੇ ਉੱਤੇ ਲਿਆ ਕੇ ਬਿਠਾਇਆ ਗਿਆ ਔਰ ਦਸ ਸਾਲ ਉਦੋਂ ਬਾਅਦ ਉਹ ਪ੍ਰਧਾਨ ਮੰਤਰੀ ਵੀ ਰਹੇ। ਉਦੋਂ ਤੋਂ ਫਾਈਨਾਂਸ ਮਿਨਿਸਟਰ ਸੀ ਉੱਨੀ ਸੌ ਨੱਬੇ ਦੇ ਦੌਰ ਦੇ ਵਿੱਚ। ਔਰ ਉਹਨਾਂ ਦੀ ਸ਼ਖਸੀਅਤ ਨੂੰ ਲੈ ਕੇ ਇੱਕ ਗੱਲ ਤਾਂ ਹੈ ਕਿ ਉਹ ਸਾਦਗੀ ਪਸੰਦ ਵਿਅਕਤੀ ਸੀ, ਸਾਊ ਸੁਭਾਅ ਦੇ ਵਿਅਕਤੀ ਸੀ, ਲੇਕਿਨ ਦੂਸਰਾ ਪੁਆਇੰਟ ਇਹ ਵੀ ਹੈ ਕਿ ਜਿਹੜੀਆਂ ਗਲੋਬਲਾਈਜੇਸ਼ਨ ਦੀ, ਪ੍ਰਾਈਵੇਟਾਈਜੇਸ਼ਨ ਦੀ, ਲਿਬਰਲਾਈਜੇਸ਼ਨ ਦੀ ਪਾਲਿਸੀ ਹੈ ਭਾਰਤ ਦੇ ਵਿੱਚ, ਉਹਦੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਉੱਨੀ ਸੌ ਨੱਬੇ ਦੇ ਵਿੱਚ ਜਿਹੜੀ ਲਿਆਂਦੀ ਗਈ, ਜਿਹਦੇ ਸਰਕਾਰੀ ਸਕੂਲ, ਸਰਕਾਰੀ ਹਸਪਤਾਲ, ਸਰਕਾਰੀ ਢਾਂਚੇ ਦੀ ਥਾਂ ਤੇ ਪ੍ਰਾਈਵੇਟਾਈਜੇਸ਼ਨ ਨੂੰ ਉਭਾਰਿਆ ਗਿਆ, ਉਹ ਮਨਮੋਹਨ ਸਿੰਘ ਹੋਰਾਂ ਦੇ ਰਾਹੀਂ ਹੋਇਆ ਗਾ। ਤਾਂ ਅੱਜ ਮਨਮੋਹਨ ਸਿੰਘ ਹੋਰਾਂ ਨੂੰ ਸਜਦਾ ਕੀਤਾ ਗਿਆ। ਕੱਲ੍ਹ ਨੂੰ ਉਹਨਾਂ ਦਾ ਅੰਤਿਮ ਸੰਸਕਾਰ ਹੈਗਾ ਜਿਹੜਾ ਦਿੱਲੀ ਦੇ ਵਿੱਚ ਕੀਤਾ ਜਾਊਗਾ।
ਸਵੇਰੇ ਉਹਨਾਂ ਦੀ ਡੈੱਡ ਬੋਡੀ ਨੂੰ ਕਾਂਗਰਸ ਭਵਨ ਲਿਜਾਇਆ ਜਾਊਗਾ ਔਰ ਉੱਥੋਂ ਉਹਨਾਂ ਦੀ ਡੈੱਡ ਬੋਡੀ ਨੂੰ ਜਿਹੜਾ ਹੈਗਾ ਉਹ ਅੰਤਿਮ ਸੰਸਕਾਰ ਦੇ ਲਈ ਲਿਜਾਇਆ ਜਾਊਗਾ। ਹਾਲਾਂਕਿ ਪਰਿਵਾਰ ਮੰਗ ਕਰ ਰਿਹਾ ਕਿ ਕੋਈ ਅਜਿਹੀ ਥਾਂ ਖਾਸ ਕਰਕੇ ਜਮੁਨਾ ਦੇ ਨੇੜੇ ਦਿੱਤੀ ਜਾਵੇ ਜਿੱਥੇ ਉਹਨਾਂ ਦੀ ਸਮਾਰਕ ਬਣਾਈ ਜਾਵੇ, ਉੱਥੇ ਹੀ ਅੰਤਿਮ ਸੰਸਕਾਰ ਕੀਤਾ ਜਾਵੇ, ਪਰ ਕੇਂਦਰ ਸਰਕਾਰ ਨੇ ਅਜੇ ਤੱਕ ਕੋਈ ਜਗ੍ਹਾ ਦੇਣ ਬਾਰੇ ਜਾਣਕਾਰੀ ਹੈ ਜਿਹੜੀ ਉਹ ਨਹੀਂ ਦਿੱਤੀ। ਜੀ
ਧੰਨਵਾਦ ਜੀ, ਆਪਣੀ ਸਿਹਤ ਦਾ ਖਿਆਲ ਰੱਖੋ। ਦੋ ਦਿਨ ਹੁਣ ਛੁੱਟੀਆਂ ਨੇ ਤੇ ਸੋਮਵਾਰ ਤੁਹਾਡੇ ਨਾਲ ਸਾਂਝ ਪਵੇਗੀ, ਆਪਣਾ ਖਿਆਲ ਰੱਖਣਾ।
ਜੀ
ਸਤਿ ਸ਼੍ਰੀ ਅਕਾਲ।
ਸ਼ੁਕ ਸ਼ੁਕਰੀਆ ਜੀ ਗਿੱਲ ਸਾਹਿਬ, ਗਲਾ ਖਰਾਬ ਹੈ, ਇੱਥੇ ਮੌਸਮ ਵੀ ਖਰਾਬ ਹੈ।
ਕੋਈ ਨਾ ਕੋਈ ਨਾ,
ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਧੰਨਵਾਦ ਜੀ।
ਧੰਨਵਾਦ ਜੀ।